ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਮੁੰਡੇ ਨੇ ਆਈਫੋਨ ਲੈ ਲਿਆ ਤੇ ਕਮੈਂਟ ਆਪਾਂ ਤਾਂ ਬੰਦ ਕੀਤੇ ਹੋਏ ਆ, ਜਿਹੜੀ ਸਾਡੇ ਨਾ ਉਹ ਜਦੋਂ ਆਪਾਂ ਕਮੈਂਟ ਬੰਦ ਕੀਤੇ, ਇੱਕ ਹਾਈਪ ਦਾ ਆਪਸ਼ਨ ਆਉਂਦਾ ਨਾ, ਹਾਈਪ ਕੋਈ ਕਰਦਾ ਹੀ ਨਹੀਂ ਹਾਈਪ, ਤਾਂ ਅਸੀਂ ਕਮੈਂਟ ਬੰਦ ਕਰ ਦਿੱਤੇ ਵੀ ਕਮੈਂਟ ਦੀ ਜਗ੍ਹਾ ਹਾਈਪ ਜਿਹੜਾ ਦੇਖੂਗਾ, ਹਾਈਪ ਦਾ ਬਟਨ ਉੱਤੇ ਓਕੇ ਕਰੂਗਾ, ਥੱਲੇ ਫਿਰ ਉਹ ਕਲਿੱਕ ਕਰੂਗਾ ਤਾਂ ਫਿਰ ਸਾਡਾ ਉਹ ਰੀਚ ਮਿਲੂਗੀ ਚੈਨਲ ਨੂੰ, ਹਾਈਪ ਮਿਲੂਗੀ। ਇਸ ਕਰਕੇ ਅਸੀਂ ਕਮੈਂਟ ਬੰਦ ਕੀਤੇ, ਪਰ ਪਰ ਤਾਂ ਵੀ ਕੋਈ ਹਾਈਪ ਕਰਦਾ ਹੀ ਨਹੀਂ ਮਨੀ, ਤਾਂ ਤਾਂ ਵੀ ਨਹੀਂ ਕਿਸੇ ਨੇ ਹਾਈਪ ਕੀਤੀ।
ਦਿਲ ਕਰੋ ਤਾਂ ਕੀ
ਕਿਆ ਗਜ਼ਬ ਬੇਇੱਜ਼ਤੀ ਹੈ ਮਨੀ, ਤਾਂ ਵੀ ਨਹੀਂ ਕਿਸੇ ਨੇ ਹਾਈਪ ਕੀਤਾ। ਤੇ ਇਹ ਮੁੰਡਾ ਜੀ ਅੱਜ ਬਣਾਉਣ ਲੱਗਾ ਜੀ, ਆਪਾਂ ਤੇ ਆਪਾਂ ਤੇ ਲੂਣ ਵਾਲੇ ਚੌਲ ਹੀ ਕਹਿ ਦਈਦਾ, ਉੱਦਾਂ ਲੋਕੀ ਕਹਿੰਦੇ ਪੁਲਾਵ ਜੇ ਵੋ ਹਨਾ।
ਆ ਵੀ ਵਿੱਚ ਪਾਉਣੇ
ਲੂਣ ਵਾਲੇ ਚੌਲ ਬਣਾਉਣ ਲੱਗੇ ਜੀ ਅਸੀਂ, ਮਨੀ ਬਣਾਊਗਾ। ਅੱਗੇ ਵੀ ਬਣਾਏ ਸੀ ਇੱਕ ਦਿਨ ਇਹਨੇ, ਬਹੁਤ ਟੇਸਟੀ ਬਣਾਏ। ਤਾਂ ਮੈਂ ਉਹ ਸਾਗ ਨੂੰ ਤੜਕਾ ਜਿਹੜਾ ਉਹ ਲਾ ਦਿੱਤਾ। ਸਾਗ ਨਹੀਂ ਖਾਂਦੇ ਜੀ, ਨਾ ਮੈਂ ਖਾਂਦੀ ਸਾਗ, ਮਨਵੀਰ ਖਾ ਲੈਂਦਾ ਹਨਾ, ਇੱਕ ਡੰਗ ਹੀ ਖਾਂਦਾ, ਉੱਦਾਂ ਨਹੀਂ ਖਾਂਦਾ।
ਪਰ ਉਹ ਵੀ ਇੱਕ ਅੱਧੀ ਵਾਰ।
ਮੈਂ ਤਾਂ ਬਿਲਕੁਲ ਨਹੀਂ ਖਾਂਦੀ ਸਾਗ, ਚੂਲ ਜੀ ਉੱਠਦੀ ਆ ਅੰਦਰੋਂ ਸਾਗ ਖਾ ਲਾਂ, ਪਰ ਉਹ ਮੇਰੀ ਪ੍ਰੋਬਲਮ ਕਰਕੇ ਮੈਂ ਅਵੋਇਡ ਕਰਦੀ ਆ ਸਾਗ। ਤੇ ਇਹ ਆਪਾਂ ਇਹਨੂੰ ਤਿਆਰੀ ਸਾਰੀ ਕਰ ਦਿੱਤੀ ਆ। ਚੌਲ ਮੈਂ ਭੇ ਦੇਵਾਂ ਤੇ ਇਹ ਗੰਢੇ ਕੱਟ ਦਿੱਤੇ, ਟਮਾਟਰ ਲੰਬਾ ਲੰਬਾ ਅਦਰਕ ਕੱਟ ਦਿੱਤਾ, ਇਹ ਆਲੂ, ਇਹ ਟਮਾਟਰ, ਫਰੈਸ਼ ਧਨੀਆ ਜੀ ਆਪਣੇ ਘਰ ਦਾ ਸਮਾਧੀ ਬੀਜਿਆ ਹੋਇਆ ਜਿਹੜਾ ਨਾ ਉੱਥੇ, ਮੈਂ ਦੇਖਿਓ। ਤੇ ਤੂੰ ਅੱਜ ਕੱਲ੍ਹ ਦਾ ਧਨੀਆ ਦੇਖ ਲੈ ਮਨੀ, ਪਿਛਲੀ ਵਾਰੀ ਧਨੀਆ ਜਿਹੜਾ ਸੀ ਉਹਦੀ ਮਹਿਕ ਨਹੀਂ ਸੀ ਆਉਂਦੀ ਹੈ ਨਾ। ਇਸ ਵਾਰ ਜਿਹੜਾ ਇਹ ਧਨੀਆ ਨਾ, ਇਹ ਦੇਸੀ ਧਨੀਆ, ਹਾਈਬ੍ਰਿਡ ਨਹੀਂਗਾ, ਇਹਦੀ ਮਹਿਕ ਹੈਗੀ ਆ। ਜਿਹੜਾ ਹਾਈਬ੍ਰਿਡ ਧਨੀਆ ਉਹਦੀ ਮਹਿਕ ਨਹੀਂ ਆਉਂਦੀ ਧਨੀਏ ਵਾਲੀ, ਪਤਾ ਤੈਨੂੰ? ਉਹਦੀ ਮੈਂ ਦੇਸੀ ਘੀ ਚ ਕਹਿਣਾ ਸੀ ਬਣਾ ਲਾ,
ਕੁਛ ਨਹੀਂ ਹੁੰਦਾ, ਸਰੋਂ ਦਾ ਹੀ ਤੇਲ ਆ।
ਸਰੋਂ ਦੇ ਤੇਲ 'ਚ ਨਹੀਂ ਸੋਹਣੇ ਲੱਗਦੇ ਚੌਲ।
ਪਹਿਲਾਂ ਵੀ ਸਰੋਂ 'ਚ ਹੀ ਬਣੇ ਸੀ
ਨਹੀਂ, ਮੈਂ ਦੇਸੀ ਘੀ 'ਚ ਬਣਾਏ ਸੀ ਉੱਦਣ, ਮਤਲਬ ਕਿ ਉਹਨਾਂ ਉਹ ਨਹੀਂ ਕਰਦੇ, ਮੇਰੇ ਕੰਨ ਨਹੀਂ ਦੁਖਦੇ ਜਦੋਂ ਦੇਸੀ ਘੀ 'ਚ ਬਣਾਈਏ।
ਜਿਹੜੇ ਮੈਂ ਬਣਾਏ ਸੀ। ਕੱਢਦਾ ਵਾਪਸ
ਹਾਂ, ਇਹ 'ਚ ਕੱਢ ਦੇ,
ਕੌਲੀ ਦੋ ਆਪਣੀ।
ਮੈਨੂੰ ਪਤਾ ਹੀ ਨਹੀਂ ਤੂੰ ਕਿਹੜੇ ਵੇਲੇ ਤੇਲ ਪਾ ਦਿੱਤਾ। ਧਨੀਆ ਤਾਂ ਮੈਂ ਪਰਾਂ ਰੱਖਦਾ, ਮੈਂ ਧਨੀਆ ਚੱਕੀ ਫਿਰਦੀ ਹਾਂ। ਇਹ ਬਣਾਵਾਂਗੇ ਜੀ ਨਾ ਉਹਦਾ ਜਿੰਨਾ ਤੂੰ ਨਾ ਕਈ ਵਾਰੀ ਕਰਦਾ ਨਾ ਅਥਰਾ ਜਿਹਾ ਕੰਮ, ਟਿਸ਼ੂ ਲੈ ਕੇ ਆ ਅੰਦਰੋਂ ਚੱਕ ਕੇ।
ਮੈਂ ਬਾਅਦ ਚੋਂ ਕਰੂ ਐਂਡ ਤੇ ਤੂੰ।
ਨਹੀਂ, ਮੈਨੂੰ ਏਦਾਂ ਗੰਦਗੀ ਨਹੀਂ ਚੰਗੀ ਲੱਗਦੀ, ਟਿਸ਼ੂ ਲੈ ਕੇ ਆ ਦੋ ਚੱਕ ਕੇ, ਮੈਂ ਸਾਫ਼ ਕਰਦੀ ਆ, ਜਾਂ ਲੈ ਕੇ ਆ। ਆਹ ਦੇਖੋ ਡੋਲਿਆ ਇਹਨੇ, ਓ ਮਾਈ ਗॉड। ਸਹੀ ਗੱਲ ਹੈ, ਮੁੰਡਿਆਂ ਕੋਲ ਕੰਮ ਕਰਾਉਣਾ ਹੈ ਔਖਾ ਹੀ ਆ।
ਬੱਲੇ ਤੇਰੇ ਪੁੱਤਰਾ, ਪਹਿਲਾਂ ਐਨ ਗਰਮ ਹੋਣ ਦਿੰਨਾ, ਫੇਰ ਉਹ ਜਦੋਂ ਇਹਨੂੰ ਪਾਈਏ ਤੇ ਉਹ ਤੜ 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 ਕਰਦਾ ਹੁੰਦਾ।
ਕੀ ਆ? ਹੋ ਗਿਆ ਗਰਮ, ਬਸ ਹੋ ਜਾਣੀ ਹੈ।
ਬਸ ਇਹ ਫਰਕ ਆ ਲੇਡੀਜ਼ ਤੇ ਜੈਂਟਸ। ਤੁਹਾਡੇ ਵਿੱਚ ਤੜਕਾ ਲਾਉਣ ਲੱਗਾ ਸਬਰ ਨਾਂ ਦੀ ਚੀਜ਼ ਹੈ ਹੀ ਨਹੀਂ। ਦੁਬਾਰਾ ਪਾ ਥੋੜਾ, ਤਾਂ ਵੀ ਹੋਰ ਪਾ ਥੋੜਾ ਜਿਹਾ, ਇੰਨਾ ਥੋੜਾ ਜੀਰਾ ਪਾ, ਚੱਕ
ਪਰ ਮੇਰਾ ਤਾਂ ਵੀ ਸਵਾਦ ਹੁੰਦਾ ਹੈ। ਬਸ ਹੋਰ ਨਹੀਂ,
ਜੀਰਾ। ਤੈਨੂੰ ਕੀ ਕਹਿੰਦਾ ਹੋਰ ਨਹੀਂ
ਬਸ ਹੋਰ ਨਹੀਂ। ਚੌਲਾਂ ਤੋਂ ਜ਼ਿਆਦਾ ਤਾਂ ਫੇਰ ਜੀਰਾ ਲੱਗਣਾ।
ਜੀਰਾ। ਹੁਣ ਕੀ ਪਾਉਂਗਾ ਭਲਾ?
ਅਦਰਕ।
ਹਾਂ, ਅਦਰਕ ਕੁਛ ਨਾ ਹੋਰ ਨਾਲ ਨਾ ਕੁਛ ਪਾਈ, ਕੱਲਾ ਕੱਲਾ ਜਿੰਜਰ।
ਮੰਮਾ ਜਿੱਥੇ ਮੈਂ ਗਲਤ ਹੂੰ ਉੱਥੇ ਦੱਸਿਓ।
ਹਾਂ ਚੱਲ ਪਾ, ਚੱਲ ਇਹਨੂੰ ਉਹ ਇਹਨੂੰ ਗੋਲਡਨ ਹੋ ਲੈਣ ਦੇ ਪਹਿਲਾਂ, ਮਤਲਬ ਕਿ ਭੁੱਜ ਲੈਣ ਦੀ। ਮੈਂ ਵੈ ਮੈਨੂੰ ਪਤਾ ਤੂੰ ਬਣਾ ਲੈਣਾ, ਦੱਸਣਾ ਤਾਂ ਹੈ ਹੀ ਆ ਨਾ। ਮੈਂ ਮੈਨੂੰ ਕੀ ਪਤਾ ਜਿੱਦਾਂ ਤੂੰ ਪਹਿਲਾਂ ਪਾਤਾ ਉਹ ਪੁੱਛੇ ਬਿਨਾਂ।
ਹਾਂਜੀ ਹਾਂਜੀ ਹਾਂਜੀ।
ਕੁੱਤਾ। ਤੇ ਆ ਮੁੰਡਾ ਜੀ ਪ੍ਰਸ਼ਾਦ ਚੜਾਇਆ ਬਾਬਾ ਜੀ ਦੇ। ਓਕੇ, ਕਾਹਦਾ ਭਲਾ?
ਓਕੇ। ਫੋਨ ਦਾ।
ਫੋਨ ਦਾ ਪ੍ਰਸ਼ਾਦ ਚੜਾ ਕੇ ਆਏ ਅਸੀਂ। ਕੇਕ ਕੂਕ ਘੱਟੇ ਕੱਟੀ ਦਾ ਜੀ, ਅਸੀਂ ਰੱਬ ਦਾ ਹੀ ਧੰਨਵਾਦ ਕਰੀਦਾ, ਪ੍ਰਸ਼ਾਦ ਹੀ ਚੜਾਈਦਾ, ਕੇਕ ਨਹੀਂ ਅਸੀਂ ਕੱਟੀਦਾ। ਚਾਹੇ ਕੜਾਹ ਪ੍ਰਸ਼ਾਦ ਬਣਾ ਲਈਏ, ਚਾਹੇ ਮਠਿਆਈ ਲੈ ਆਈਏ, ਪਰ ਕੇਕ ਸ਼ੇਕ ਅਸੀਂ ਕੁਛ ਨਹੀਂ ਕੱਟੀਦਾ। ਨਹੀਂ ਤੇ ਆਈਫੋਨ ਤੇ ਆਪਾਂ ਵੀ ਮਨੀ ਉਹ ਵਲੌਗ ਦਿਖਾਵਾ ਜਿਹਾ ਕਰਨ ਨੂੰ ਬਣਾਉਣਾ ਸੀ ਹਨਾ।
ਹਾਂ
ਆਈਫੋਨ ਸਤਾਰਾਂ ਲੈ ਕੇ ਵਧੀਆ ਜਿਹਾ ਕੇਕ ਲਿਆ ਕੇ ਫੇਰ ਕੱਟਣਾ ਸੀ ਹਨਾ।
ਹਾਂ
ਆਈਫੋਨ ਉੱਥੇ ਹੀ ਉਹਨਾਂ ਨੇ ਨੰਗ ਮਲੰਗ ਕਰਤਾ ਆਈਫੋਨ ਵਾਲਿਆਂ ਨੇ, ਤੇ ਕੇਕ ਕੇਕ ਕਿਹਨੇ ਲੈ ਕੇ ਆਉਣਾ ਸੀ ਹਨਾ।
ਠੀਕ ਹੈ। ਲੂਣ ਦੈਨੀ ਪਤਾ ਮੈਨੂੰ ਬਾਅਦ ਚੋਂ ਪੈਣਾ ਪਿਆ ਉਹ ਤੋਂ ਪੁੱਛਿਆ।
ਮਿਸਟਰ, ਪਹਿਲਾਂ ਇਹਨੂੰ ਹੋਣ ਦੇ ਹਜੇ, ਇਹਨੂੰ ਸਮਝਾਉਣ ਦਾ ਵੀ ਤਾਂ।
ਮੈਂ ਤਾਂ ਪਤਾ ਪਤਾ
ਚੱਲ ਇਹਨੂੰ ਹੋਣ ਦੇ ਹਜੇ, ਉਹ ਭੁੱਜਣ ਦੇ ਚੰਗੀ ਤਰ੍ਹਾਂ। ਤੈਨੂੰ ਆਪਣਾ ਦਿਖਦਾ, ਤੈਨੂੰ ਇਹ ਨਹੀਂ ਦਿਖਦਾ ਮੈਂ ਤੈਨੂੰ ਕਿੰਨਾ ਸੋਹਣਾ ਸਾਰਾ ਤੜਕਾ ਤਿਆਰ ਕਰਕੇ ਦਿੱਤਾ। ਦੇਖ ਕਿੰਨਾ ਸੋਹਣਾ ਰੀਝ ਨਾਲ ਮੈਂ ਤੜਕਾ ਕੱਟਿਆ ਤੇ ਮੁੰਡੇ ਨੂੰ ਚੌਂਕੇ ਚੜਾਇਆ ਹੋਇਆ, ਤੇ ਹੁਣ ਚੰਗੀ ਤਰ੍ਹਾਂ ਚੜਾਈਏ। ਉਹ ਧੋ ਮੈਂ ਦਊਂਗੀ, ਤੂੰ ਪਾਣੀ ਪਾ ਕੇ ਰੱਖ ਦੇ, ਥੋੜਾ ਜਿਹਾ ਡਿੱਪ ਕਰਕੇ ਰੱਖ ਦੇ। ਉਹਦੇ ਤੋਲੀਆ ਮੈਂ ਟੰਗਿਆ ਹੱਥ ਧੋਣ ਨੂੰ, ਪੂੰਝਣ ਨੂੰ ਸੱਚ। ਥੋੜਾ ਜਿਹਾ ਡਿੱਪ ਕਰਕੇ ਛੱਡ ਦੇਈਦਾ ਹੁੰਦਾ, ਚੌ ਚੌਲ ਛੱਡ ਦੇਈਦੇ ਹੁੰਦੇ। ਦੇਖਿਆ ਦੇਸੀ ਘੀ ਦੀ ਮਹਿਕ ਕਿੰਨੀ ਸੋਹਣੀ ਹੁੰਦੀ।
ਘਰ ਦਾ ਹੁੰਦਾ ਜ਼ਿਆਦਾ ਵਧੀਆ।
ਘਰ ਦਾ ਪਿਆ ਦੇਸੀ ਘੀ ਵਾਧੂ ਪਿਆ, ਪਰ ਮੈਂ ਆਪਦੇ ਪਤੀ ਦੇਵ ਲਈ ਲੈ ਕੇ ਜਾਣਾ।
ਸ਼ਾਂਤੀ ਨਾਲ ਬਣਾਈ।
ਭੁੱਜ ਗਿਆ, ਭੁੱਜ ਗਿਆ, ਹੁਣ ਪਾਓ ਤੁਸੀਂ ਜੋ ਪਾਉਣਾ, ਭੁੱਜ ਗਿਆ।
ਥੋੜਾ ਹੋਰ ਹੋਣ ਦੋ ਹਜੇ।
ਮਨੀ ਫੇਰ ਤੋਂ ਗਾਂਹ ਸੜਦਾ ਹੀ ਹੁੰਦਾ।
ਮਾਈਨਰ।
ਮਤਲਬ ਕਿ ਤੂੰ ਸਾੜਨਾ, ਜਿੱਥੇ ਮਾਂ ਨੇ ਕਹਿਤਾ ਰੁਕ ਜਾ, ਰੁਕਣਾ ਨਹੀਂ, ਬਸ ਗੱਲ ਤੇ ਇੱਥੇ ਮੁੱਕਦੀ ਆ।
ਤੇਰੀ ਬਾਂਹ ਆ ਜਾਂਦੀ ਵਿੱਚ, ਵੀਡੀਓ ਸਹੀ ਨਹੀਂ ਬਣਦੀ। ਦੇਖੋ ਕਿੰਨੇ ਸੋਹਣੇ ਗੰਢੇ ਵੀ ਕੱਟੇ ਹੈ ਨਾ ਤੇਰੀ ਮਾਂ ਨੇ।
ਬਹੁਤ ਸੋਹਣੇ, ਮੈਂ ਤਾਂ ਕਹਿੰਦਾ ਮਾਡਲਿੰਗ ਤੇ ਭੇਜਦੇ ਆ।
ਕਿਹਨਾਂ ਨੂੰ, ਗੰਢਿਆਂ ਨੂੰ?
ਨਾ।
ਮੈਂ ਕਹਿੰਦੀ ਤੈਨੂੰ ਭੇਜਦੇ ਆ, ਤੈਨੂੰ ਤਾਂ ਮੈਂ ਹੀ ਚੰਡ ਚੰਡ ਕੇ ਇਦਾਂ ਦਾ ਕੀਤਾ ਹੋਇਆ। ਭੇਜਾ ਤੈਨੂੰ?
ਨਹੀਂ ਨਹੀਂ।
ਹੂੰ ਆਖੇ ਲੱਗਿਆ ਕਰ ਹਰ ਗੱਲ ਤੇ। ਤੇਰਾ ਪਾਪਾ ਤੇ ਮੈਂ ਇੱਕੀ ਸਾਲ ਅੱਡ ਰਹੇ ਆ ਸਿਰਫ ਤੇਰਾ ਕਰਕੇ, ਪਤਾ ਤੈਨੂੰ?
ਹੂੰ। ਆਹੋ।
ਬੇਟਾ, ਲੂਣ ਪਾਓ, ਫਿਰ ਜਲਦੀ ਉਹਨੂੰ ਕੀ ਕਹੀਦਾ, ਪਿਆਜ਼ ਭੁੱਜ ਜੂਗੇ।
ਚੇਤਾ ਹੈ ਜੀ।
ਇੱਕ ਚਮਚਾ ਪਾਓ, ਜ਼ਿਆਦਾ ਨਾ ਪਾ ਦੇ। ਮੈਨੂੰ ਦਿਖਾਇਆ ਵੀ ਨਹੀਂ ਕਿੰਨਾ।
ਮੇਰਾ ਸਹੀ ਆ।
ਤੂੰ ਤਾਂ ਕਿਤੇ ਲੱਗਾ ਰਿਹਾ ਹੁਣ ਮਾਸਟਰ ਸ਼ੈਫ।
ਪਹਿਲਾਂ ਵੀ ਤਾਂ ਸਹੀ ਗਿਆ ਸੀ।
ਮੈਂ ਜਦੋਂ ਇੰਟਰਵਿਊ ਦੇ ਕੇ ਆਈ ਸੀ, ਮਤਲਬ ਕਿ ਜਦੋਂ ਮਨਵੀਰ ਦਾ ਜਨਮ ਹੋਇਆ, ਉਸ ਤੋਂ ਮੈਂ ਕਿੰਨੇ ਦਿਨ ਪਹਿਲਾਂ ਇੰਟਰਵਿਊ ਦੇ ਕੇ ਆਈ ਸੀ, ਚਾਰ ਪੰਜ ਦਿਨ ਪਹਿਲਾਂ ਹੀ ਹੈ ਨਾ ਇੰਟਰਵਿਊ ਮੈਂ ਦੇ ਕੇ ਆਈ ਸੀ। ਤੇ ਉਸ ਤੋਂ ਬਾਅਦ 'ਚ ਮੈਨੂੰ ਪ੍ਰੋਬਲਮ ਹੋ ਗਈ ਤੇ ਪ੍ਰੈਗਨੈਂਸੀ ਦੇ ਵਿੱਚ ਮੈਨੂੰ ਪ੍ਰੋਬਲਮ ਹੋ ਗਈ, ਫਿਰ ਤਾਂ ਮੈਂ ਆਪ ਹੀ ਆਪਰੇਟ ਕਰਾਤਾ ਸੀ, ਆਪਰੇਸ਼ਨ ਕਰਾਤਾ ਸੀ। ਇੱਕ ਮੇਰੀ ਏਜ ਵੀ ਨਾਰਮਲ ਏਜ ਸੀਗੀ ਮੇਰੀ। ਮਨਵੀਰ ਦਾ ਜਨਮ ਜਿੱਦਣ ਹੋਇਆ, ਉਹ ਤੋਂ ਦੋ ਦਿਨ ਬਾਅਦ ਚ ਮੈਂ ਉੱਨੀ ਸਾਲ ਦੀ ਹੋਈ ਸੀ।
ਮਿਰਚਾਂ ਤੋੜੀਆਂ ਨਾ।
ਹਾਂ, ਪਹਿਲਾਂ ਇਹਨੂੰ ਭੁੰਨ ਤੇ ਫਿਰ ਪਹਿਲਾਂ, ਹਾਂ ਪਹਿਲਾਂ, ਹਾਂ ਪਿਆਜ਼ ਭੁੰਨ।
ਉਸ ਤੋਂ ਬਾਅਦ ਮਿਰਚਾਂ।
ਤੇ ਮੇਰੇ ਕੋਲ ਆਪਸ਼ਨ ਸੀਗਾ, ਮੈਨੂੰ ਉੱਧਰੋਂ ਓਕੇ ਹੋ ਗਿਆ ਸੀ ਮੈਨੂੰ ਵੀ ਤੁਸੀਂ ਪਾਸਪੋਰਟ ਆਪਣਾ ਜਮ੍ਹਾਂ ਮਤਲਬ ਕਿ ਕਰਵਾ ਦਿਓ। ਦੁਬਾਰਾ ਗਏ ਸੀ ਫਿਰ ਅਸੀਂ, ਫਿਰ ਉਹ ਕਹਿੰਦੇ ਸੀ ਬੱਚਾ ਛੱਡ ਕੇ ਜਾਂ ਤੁਸੀਂ ਉੱਥੇ ਜਾ ਕੇ ਪੇਪਰ ਬਣਾਓ, ਜੇ ਕਰੋ, ਉਹ ਕਰੋ, ਵੀ ਇਹਨੂੰ ਛੱਡ ਦਿਓ। ਆਪਸ਼ਨ ਇਹ ਸੀਗਾ ਮੇਰੇ ਕੋਲ, ਪਰ ਮੈਂ ਇਹਨੂੰ ਛੱਡਿਆ ਨਹੀਂ। ਮੈਂ ਕਿਹਾ ਨਹੀਂ, ਸੁਣਦਾ, ਤੇਰਾ ਕਰਕੇ ਮੈਂ ਇੱਥੇ ਰਹੀ। ਮੈਂ ਕਿਹਾ ਜੇ ਮੈਂ ਇਹਨੂੰ ਅੱਜ ਛੱਡ ਕੇ ਚਲੇ ਗਈ, ਸਾਰੀ ਉਮਰ ਤੇਰਾ ਤੇ ਮੇਰਾ ਉਹ ਬੌਂਡ ਨਹੀਂ ਬਣਨਾ। ਫਿਰ ਤੂੰ ਇਹਨਾਂ ਦੋਨਾਂ ਨੂੰ, ਦਾਦੇ ਦਾਦੀ ਨੂੰ ਆਪਣਾ ਮੰਮੀ ਡੈਡੀ ਸਮਝਣਾ ਸੀ ਤੇ ਅਸੀਂ ਤਾਂ ਐਵੇਂ ਠੰਨ ਠੰਨ ਗੋਪਾਲ ਦੋਨੇ ਜਾਣੇ। ਤੇ ਇਸ ਕਰਕੇ ਮੈਂ ਆਪਣੇ ਮੁੰਡੇ ਨੂੰ ਛੱਡ ਕੇ ਗਈ ਨਹੀਂ ਸੀ। ਮੈਂ ਕਿਹਾ ਨਹੀਂ।
ਨਹੀਂ ਨਹੀਂ।
ਮੈਂ ਕਿਹਾ ਮੈਨੂੰ ਜੱਫੀ ਪਾਉਣ ਲੱਗਾ, ਕੰਜਰ ਲੱਡੂ ਚੱਕਣ ਲੱਗਾ। ਮੈਂ ਇਸ ਕਰਕੇ ਇਹਨੂੰ ਛੱਡ ਕੇ ਨਹੀਂ ਗਈ। ਮੈਂ ਕਿਹਾ ਨਹੀਂ, ਮੈਂ ਆਪਣਾ ਨਾ ਠੰਡੂ ਰਾਮ ਨਹੀਂ ਛੱਡ ਕੇ ਜਾਣਾ, ਮੈਂ ਇਹਦੇ ਕੋਲ ਰਹਿਣਾ।
ਹੂੰ।
ਮੈਂ ਕਿਹਾ ਜੇ ਅੱਜ ਮੇਰਾ ਇਹਦੇ ਨਾਲ ਅੱਜ ਨਾ ਬੌਂਡਿੰਗ ਬਣੀ ਛੋਟੇ ਹੁੰਦੇ ਦੀ ਮਾਂ ਪੁੱਤ ਦੀ ਜਿਹੜੀ ਹੁੰਦੀ ਹੈ। ਡੈਡੀ ਤੇ ਤੇਰੇ ਆਲਰੇਡੀ ਬਾਹਰ ਸੀ, ਉਹ ਵਿਚਾਰਿਆਂ ਨੂੰ ਤਾਂ ਰਹਿਣਾ ਹੀ ਪੈਣਾ ਸੀ।
ਹੂੰ।
ਮੈਂ ਵੀ ਚਲੇ ਜਾਂਦੀ ਤਾਂ ਫਿਰ ਇਹਨੂੰ ਅੰਕਲ ਆਂਟੀ ਬਣ ਜਾਣਾ ਸੀ ਅਸੀਂ ਇਹਦੇ। ਸਹੀ ਕਿ ਨਹੀਂ?
ਹੂੰ।
ਸਭ ਤੋਂ ਵੱਡੀ ਸਿੱਖਿਆ, ਕੁਛ ਨਹੀਂ ਖਾਈਦਾ ਕੁਛ ਬਣਾਉਣ ਲੱਗਿਆਂ ਜੂਠੇ ਹੱਥ। ਹੁਣ ਤਾਂ ਚੱਲ ਕੋਈ ਨਾ, ਆਪਾਂ ਹੀ ਖਾਣੀ ਆ, ਜੇ ਕੋਈ ਪ੍ਰਾਹੁਣਾ ਆ ਜਾਵੇ।
ਮੈਂ ਮੈਂ ਗਾਲ ਕੱਢਣੀ।
ਗਾਲ ਕੱਢਣੀ। ਪਹਿਲਾਂ ਲੋਕੀ ਕਹਿੰਦੇ ਹੁੰਦੇ ਸੀ ਅਤਿਥੀ ਦੇਵੋ ਭਵੋ। ਕੀ ਕਹਿੰਦੇ ਹੁੰਦੇ ਸੀ? ਅਤਿਥੀ ਦੇਵੋ ਭਵੋ।
ਰਿਸ਼ਤੇਦਾਰੋਂ ਦਫਾ ਹੋਵੋ।
ਭਈ ਅਤਿਥੀ ਮਤਲਬ ਕਿ ਮਹਿਮਾਨ ਰੱਬ ਦਾ ਰੂਪ ਹੁੰਦਾ। ਤੇ ਹੁਣ ਕੀ ਕਹਿੰਦੇ ਆ? ਉਹ ਡੈਸ਼ ਡੈਸ਼ ਆ ਗਿਆ, ਤੇਰੀ ਡੈਸ਼ ਡੈਸ਼ ਸਾਡੇ ਘਰੇ ਕਿਉਂ ਆ ਗਿਆ? ਸਹੀ ਕਿ ਨਹੀਂ?
ਹੂੰ।
ਆ ਦੇਖੋ ਮੁੰਡੇ ਦਾ ਆਈਫੋਨ ਦਿਖਾ ਦੇ, ਆਪਣਾ ਆਈਫੋਨ ਤੇ ਦਿਖਾ ਦੇ। ਇਹਦੀ ਲੈਮੀਨੇਸ਼ਨ ਜ਼ਰੂਰ ਕਰਾਓ ਉਹਦੀ। ਇਹਨੇ ਕੈਮਰੇ ਬੈਕ ਕਰ ਲਏ ਹਨਾ।
ਹੂੰ।
ਇਹਨੂੰ ਹੈ ਕੋਈ ਖੁਸ਼ੀ ਨਹੀਂ ਹੋਈ ਇਹਨੂੰ ਆਈਫੋਨ ਦੀ। ਪਤਾ ਖੁਸ਼ੀ ਇਹਨੂੰ ਕੀ ਕੀ ਮਤਲਬ ਕਿ ਇੱਥੇ ਸੁਣਨਾ ਕੀ ਸੀ? ਗਾਣੇ ਹਨਾ। ਤੇ ਤੂੰ ਉਦਾਂ ਹੀ ਦੱਸਦਾ, ਤੈਨੂੰ ਬਲੂਟੁੱਥ ਹੀ ਵੱਡਾ ਸਾਰਾ ਲੈ ਦੇਣੇ, ਨਾਲ ਨਾਲ ਚੱਕੀ ਫਿਰਦਾ। ਉਹ ਗਾਬਾ ਵਾਲਿਆਂ ਨੇ ਐਤਵਾਰ ਦਾ ਉੱਪਰ ਪਤਾ ਕੀ ਲਾਇਆ ਸੀਗਾ?
ਗੱਲ ਹੋਰ ਕੋਈ ਕੀ?
ਆਈਫੋਨ ਸਤਾਰਾਂ ਦੇ ਨਾਲ ਜਿਹੜਾ ਚੌਦਾਂ ਹਜ਼ਾਰ ਦਾ ਬਲੂਟੁੱਥ ਨਹੀਂ, ਮਿਊਜ਼ਿਕ ਵਾਸਤੇ ਬਲੂਟੁੱਥ, ਉਹ ਫ੍ਰੀ।
ਹੂੰ। ਹਾਂ।
ਮੈਂ ਕਿਹਾ ਐਤਵਾਰ ਜਾਣਾ ਸੀ ਆਪਾਂ ਵੀ। ਉਹਦੀ ਸ਼ੇਪ ਵੀ ਬੜੀ ਸੋਹਣੀ, ਜਿੱਦਾਂ ਪੁਰਾਣੇ ਟੇਪ ਰਿਕਾਰਡ ਨਹੀਂ ਹੁੰਦੇ, ਉਸੇ ਹਿਸਾਬ ਦਾ ਸੀ ਉਹ ਬਲੂਟੁੱਥ, ਬਹੁਤ ਸੋਹਣਾ।
ਹੂੰ।
ਦਿਖਾਓ। ਹਾਂ, ਹੁਣ ਇਹਦੇ ਵਿੱਚ ਪਾ ਦਿਓ।
ਮਿਰਚਾਂ।
ਨੋ, ਟਮਾਟਰ ਪਾਓ, ਸਾਰੇ ਪਾ ਦੀ ਟਮਾਟਰ।
ਟਮਾਟਰ।
ਮੈਂ ਆਪ ਹੀ ਜ਼ਿਆਦਾ ਕੱਟੇ, ਮੈਨੂੰ ਜ਼ਿਆਦਾ ਵਧੀਆ ਲੱਗਦੇ ਇਹਦੇ ਵਿੱਚ। ਆਪਾਂ ਕਿੱਦਾਂ ਦੇ ਦੋਨੇ ਜਾਣੇ ਸਾਗ ਹੀ ਨਹੀਂ ਖਾਂਦੇ ਹਨਾ। ਮੈਂ ਮੈਨੂੰ ਮੇਰੇ ਤਾਂ ਮਨੋਂ ਹੀ ਲੱਥ ਗਿਆ ਸਾਗ ਮੇਰੀ ਪ੍ਰੋਬਲਮ ਕਰਕੇ। ਮੈਂ ਤੜਕਾ ਅੱਜ ਲਾ ਦਿੱਤਾ, ਉਹਦਾ ਮੈਂ ਤੜਕਾ ਵੀ ਨਹੀਂ ਲਾਉਂਦੀ ਹੁੰਦੀ। ਮਜਬੂਰੀ 'ਚ ਤੜਕਾ ਮੈਂ ਲਾਤਾ ਕਿਉਂਕਿ ਇਹਦੀ ਬਾਬ- ਦਾਦੀ ਨੇ ਧਰਿਆ। ਅੱਗੇ ਇਹਨੇ ਚੁੱਲ੍ਹੇ ਤੇ ਬਣਾਉਂਦੇ ਸੀ, ਮੈਂ ਖਾ ਲੈਂਦੀ ਸੀ, ਮੈਨੂੰ ਪ੍ਰੋਬਲਮ ਹੋ ਜਾਂਦੀ ਸੀ। ਹੁਣ ਨਹੀਂ ਮੈਂ ਖਾਂਦੀ ਬਿਲਕੁਲ ਵੀ।
ਮੈਂ ਕਿੱਦਾਂ ਹੁੰਦਾ ਪਹਿਲਾਂ ਦੇਸੀ ਘੇ ਚ ਮੈਗੀ ਬਣਾਉਂਦਾ ਹੁੰਦਾ ਸੀ ਨਾ।
ਹਾਂ, ਦੇਸੀ ਘਿਓ 'ਚ ਮੈਗੀ ਬਣਾਉਂਦਾ ਹੁੰਦਾ ਸੀ ਤਾਂ ਬਣਾਉਂਦਾ ਹੁੰਦਾ ਸੀ।
ਦੇਸੀ ਘੇ ਲੱਗਿਆ ਕਿੱਥੇ?
ਲੱਗਾ ਜ਼ਰੂਰੀ ਨਹੀਂ ਦੇਸੀ ਘਿਓ ਖਾਣ ਵਾਲਾ ਬੰਦਾ ਮੋਟਾ ਹੀ ਚਾਹੀਦਾ। ਓਕੇ, ਹੱਡ ਪੈਰ ਮਜ਼ਬੂਤ ਚਾਹੀਦੇ ਆ। ਓਕੇ,
ਹੂੰ।
ਦਾਦੀ ਤੇਰੀ ਮੋਟੀ ਆ, ਪੌੜੀਆਂ ਵੀ ਨਹੀਂ ਚੜ੍ਹ ਹੁੰਦੀਆਂ, ਹਿੱਲ ਵੀ ਨਹੀਂ ਹੁੰਦਾ।
ਹੂੰ।
ਦੇਸੀ ਘਿਓ ਖਾਂਦੀ ਰਹੀ ਕਿੰਨਾ ਕਿੰਨਾ, ਦੇਖ ਲਾ।
ਕੁਛ
नहीं नहीं, अब डाल दो इसमें आप जो कह रहे थे, मिर्ची, हरी मिर्च डाल दो।
ਹਰੀਆਂ ਮਿਰਚਾਂ।
ਥੋੜ੍ਹੀ ਜਿਹੀ ਪਾਈ ਮਨੀ ਪਲੀਜ਼, ਕਰਾਰੀ ਆ ਤਾਂ ਹੀ ਕਹਿੰਦੀ ਥੋੜ੍ਹੀ ਜਿਹੀ ਪਾਈ, ਲੂਹਾ ਨਾ ਲਾਈ।
ਇੱਕ ਕਰਾਰੀ ਤਾਂ ਨਹੀਂ ਕਿ?
ਓਕੇ, ਟੱਚ ਹੀ ਨਹੀਂ ਮਿਰਚ ਦਾ, ਬਸ ਟੱਚ।
ਓਕੇ।
ਦੇਖੀ ਹੁਣ ਇਹਨੇ ਕੁਛ ਨਾ ਕੁਛ ਉਦਾਂ ਦਾ ਕੰਮ ਟੱਚ ਟੱਚ ਦੇਤਾ।
ਟੱਚ ਹੀ ਆ।
ਮਨੀ ਨਹੀਂ ਨਹੀਂ, ਚੱਲ ਪਾ ਦੇ, ਪਾ ਦੇ, ਸਹੀ ਹੈ।
ਉਹ ਦੋ ਚਮਚ।
ਇਹ ਅੱਧੀ ਬਾਬਾ, ਜ਼ਿਆਦਾ ਨਹੀਂ ਛਿੜਕੀ, ਬਸ ਬਸ ਜਿੰਨੀ ਕੁ ਹੈਗੀ ਬਸ। ਤੂੰ ਮਿਰਚ ਮਿਰਚ ਇੰਨੀ ਚੰਗੀ ਨਹੀਂ ਹੁੰਦੀ। ਡੈਡੀ ਤੇਰਾ ਬਿਲਕੁਲ ਨਹੀਂ ਮਿਰਚ ਖਾਂਦਾ, ਦੇਖ ਲਾ। ਹੁਣ ਆਪਾਂ ਐਨ ਸਹੀ ਹੋ ਜਾਂਦੇ ਹੋਰ ਵੀ, ਭਲਾ ਕਿਉਂ?
ਕਿਉਂ?
ਉਹਨਾਂ ਦੇ ਨਾਲ ਆਪਾਂ ਵੀ ਫਿੱਕਾ ਨਹੀਂ ਖਾਂਦੇ, ਸਹੀ ਕਿ ਨਹੀਂ?
ਇਹ ਤਾਂ ਹੈ।
ਮੋਟੂ ਦੇ ਨਾਲ ਹੀ ਆਪਾਂ ਵੀ ਫਿੱਕਾ ਨਹੀਂ ਖਾਂਦੇ ਭੋਜਨ, ਜ਼ਿਆਦਾ ਮਿਰਚ ਵਾਲਾ ਨਹੀਂ ਖਾਂਦੇ। ਅਬ ਕਿਆ ਡਾਲੋਗੇ?
ਮਸਾਲਾ।
ਪਾਇਆ ਤਾਂ ਸੀ ਲੂਣ।
ਮਸਾਲਾ।
ਚੱਲ ਪਾਓ ਮਸਾਲਾ। ਮਸਾਲਾ ਮੈਨੂੰ ਇਹ ਸੋਮੇ ਮਸਾਲਾ ਜਿਹੜਾ ਦੂਜਾ ਹੀ ਹੈ, ਧਨੀਆ ਜ਼ਿਆਦਾ ਇਹ 'ਚ, ਇਸ ਕਰਕੇ ਥੋੜਾ ਹੋਰ ਪਾ ਦੇ ਭਾਵਾਂ, ਹੋਰ ਪਾ ਦੇ। Okay, good boy. ਹੁਣ ਮੈਂ ਧੋਦਾ ਉਹਨਾਂ ਚਿਰ ਉਹ ਚੌਲ।
ਤੇ ਆਲੂ ਕਦੋਂ ਪਾਉਣੇ
ਹਾਂ ਸੱਚ, ਪਹਿਲਾਂ ਆਲੂ ਪਾ, ਧੋਤੇ ਹੋਏ ਆ ਮੈਂ ਆਲੂ ਮਟਰ ਸਾਰਾ ਕੁਝ। ਪਾਣੀ ਨਹੀਂ ਪਾਉਣਾ ਹਾਂ ਵਾਲਾ। ਨਹੁੰ ਮੇਰੀ ਨੂੰ ਤਾਂ ਆਰਾਮ ਹੋਇਆ ਕਰੂਗਾ, ਨੌਕਰੀ ਕਰਨ ਵਾਲੀ ਨੂੰਹ ਆ ਗਈ ਤੇ ਮੁੰਡਾ ਰੋਟੀ ਪਾਣੀ ਤਾਂ ਬਣਾ ਲਿਆ ਕਰੂ।
ਆ ਵੀ?
ਹਾਂ, ਪਾਣੀ ਨਹੀਂ ਪਾਉਣਾ। ਨਹੀਂ ਕਹੂਗੀ ਵੀ ਚਲ ਕੁਛ ਤਾਂ ਸਿੱਖ ਆਇਆ। ਗੁੱਡ। ਹੁਣ ਹਿਲਾਓ ਸਾਰਿਆਂ ਨੂੰ। ਹੁਣ ਆਹੋ, ਰੋਟੀ ਲਾ ਕੇ ਖੜੀ।
ਸਾਗ ਦਾ ਟਿੱਕਾ ਲਾਉਣਾ।
ਚਲ ਬਾਹਰ ਕਾਲੀ ਸਿੱਟੀ ਜਾਂਦਾ ਤੇਰੀ ਕੜਛੀ ਓਦਾਂ।
ਬਾਹਰ ਤਾਂ ਸੁੱਟਿਆ ਹੀ ਨਹੀਂ।
ਫਿਰ ਦੋ ਮਿੰਟ ਭੁੱਜ ਲੈਂਦੇ, ਮੈਂ ਚਿਰ ਚੌਲ ਧੋ ਦਾਂ ਚੰਗੀ ਤਰ੍ਹਾਂ।
ਕਦੋਂ ਲਿਪਣ ਪਾਣੀ ਪਾਉਣਾ?
ਪਾਣੀ ਲਿਬੜਨਾ ਹੀ ਆਪਾਂ ਪਾਣੀ ਪਾਣੀ ਮੇਰੇ ਮੂੰਹ ਨਿਕਲੀ ਜਾਂਦਾ ਪਾਣੀ। ਚੌਲ ਚੰਗੀ ਤਰ੍ਹਾਂ ਧੋ ਦਿੱਤੇ ਜੀ ਆਪਾਂ ਤਿੰਨ ਚਾਰ ਵਾਰੀ। ਹੁਣ ਮੁੰਡਾ ਪਾਊਗਾ ਚੌਲ, ਦੇਖਦੇ ਆ ਪੁੱਤਰ ਜੀ ਦੇ ਹੱਥਾਂ ਦੇ ਚੌਲ। ਉਦੋਂ ਤਾਂ ਬਹੁਤ ਸਵਾਦ ਬਣੇ ਸੀ, ਪਰ ਉਦੋਂ ਮੈਨੂੰ ਉਹ ਨਹੀਂ ਵਧੀਆ ਲੱਗਾ, ਮਸਾਲਾ ਘੱਟ ਸੀਗਾ। ਸਹੀ
ਹੂੰ।
ਵੇ ਪਾਣੀ ਪਾ ਲਾ ਇਹਦੇ ਵਿੱਚ, ਤੂੰ ਕੀ ਕਰੀ ਜਾਂਦਾ?
ਪਾਣੀ ਕਿੱਥੇ ਆ?
ਉਹਦੇ ਗਲਾਸ 'ਚ ਪਾ ਕੇ ਪਾ ਇਹ 'ਚ। ਰੁਕ, ਛੱਡ ਦੇ ਪਾਣੀ ਪਾ ਉਹਨਾਂ ਚਿਰ ਨੂੰ।
ਰੁਕੋ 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 ਰੁਕੋ।
ਓ ਮਾਈ ਗੋਡ, ਕਾਸ਼ ਤੂੰ ਸ਼ੈਫ ਦਾ ਕੋਰਸ ਕਰ ਲੈਣਾ, ਕਿੱਧਰ ਤੂੰ ਬੀਕਾਮ ਵੱਲ ਨੂੰ ਤੁਰ ਪਿਆ ਮੂੰਹ ਚੱਕ ਕੇ। ਇੱਥੇ ਤੇ ਸ਼ੈਫ ਦਾ ਕਰਕੇ ਫੇਰ ਢਾਬਾ ਢੁੱਬਾ ਖੁੱਲ੍ਹ ਹੀ ਜਾਣਾ ਸੀ ਤੇਰਾ। ਸਹੀ ਨਹੀਂ
ਸਹੀ ਆ। ਪਰ ਬਾਕੀਆਂ ਨੇ ਇਹ ਕਹਿਣਾ ਸੀ ਕਿ ਭਾਈ ਇੰਨੇ ਟਾਈਮ ਸਾਡੀ ਭੁੱਖ ਮਰ ਜਾਣੀ ਜਦੋਂ ਤੱਕ ਤੂੰ ਬਣਾਉਣਾ ਨਾ
ਨਾ ਤੂੰ ਕਿ ਸ਼ੈਫ ਪਤਾ ਟੌਪ ਦਾ ਸ਼ੈਫ ਆ, ਟੈਲੈਂਟਡ। ਜਿੰਨਾ ਜ਼ਿਆਦਾ ਟਾਈਮ ਲਾਉਂਦਾ ਗਾ ਉਨੀ ਚੀਜ਼ ਵਧੀਆ ਬਣਾਉਂਦਾ।
ਚਾਹ ਸਵੇਰੇ ਵਧੀਆ ਨੇ।
ਆ ਮੇਰੇ ਟਾਈਪ ਦੀ ਸੀ ਤਾਂ ਵਧੀਆ ਸੀ।
ਤੁਹਾਨੂੰ ਕੀ ਚਾਹੀਦਾ ਜ਼ਿਆਦਾ ਵਧੀਆ?
ਸਵੇਰੇ ਮੈਂ ਇਹਦੇ ਕੋਲੋਂ ਚਾਹ ਵੀ ਬਣਵਾਈ। ਹੁਣ ਕਿਸੇ ਦਿਨ ਨਾ ਇਹਦੀ ਚਾਹ ਤੁਹਾਨੂੰ ਦਿਖਾਵਾਂਗੇ। ਮਤਲਬ ਕਿ ਮੈਂ ਨਾ ਜਦੋਂ ਪਾਣੀ ਗਰਮ ਹੋ ਜਾਂਦਾ ਫੇਰ ਮੈਂ ਅਦਰਕ ਪਾਉਂਦੀ ਕੁੱਟ ਕੇ, ਮੈਂ ਠੰਡੇ 'ਚ ਨਹੀਂ ਸਿੱਟਦੀ।
ਮੈਂ ਵੀ ਗਰਮ ਚ ਹੀ ਪਾਉਣਾ।
ਮਤਲਬ ਕਿ ਇਹਦੇ ਅਰੋਮਾ ਜਿਹਾ ਉਹਦਾ ਆਵੇ, ਮਹਿਕ ਜਿਹੀ ਆਵੇ ਅਦਰਕ ਦੀ।
ਮਾਤੇ ਮੈਂ ਵੀ ਗਰਮ ਚ ਹੀ ਪਾਉਣਾ।
ਚੰਗਾ ਪਿਤਾ, ਤੂੰ ਪੂਰਾ ਪੂਰਾ ਪਾਇਆ। ਕਿੰਨੇ ਗਲਾਸ ਪਾਏ? ਦੋ ਹੀ ਪਾਏ, ਤਿੰਨ ਪਾਏ?
ਤਿੰਨ। ਹਾਂ।
ਓ ਵਾਓ, ਦੇਖਣ ਨੂੰ ਤਾਂ ਬਹੁਤ ਸੋਹਣੇ ਲੱਗਦੇ। ਇੱਕ ਮਿੰਟ, ਇੱਕ ਜਿਹੜੀ ਤੈਨੂੰ ਦੱਸਾਂ ਚੀਜ਼, ਛੱਡ ਦੇ ਇਹਨਾਂ ਨੂੰ। ਆ ਫੜੀ, ਸਾਈਡ ਤੋਂ ਸਾਫ਼ ਕਰ ਦੇਈਦਾ ਹੁੰਦਾ। ਚਲੋ, ਆ ਟਮਾਟਰਾਂ ਦਾ ਕਲਰ ਆ ਵਾਲਾ ਰੈੱਡ।
ਹੂੰ।
ਮੈਂ ਪਤਾ ਨਹੀਂ ਕਦੋਂ ਜਾਣਾ ਆਪਦੇ ਪਤੀ ਦੇਵ ਕੋਲ ਜਾ ਕੇ ਮੈਨੂੰ ਵਧੀਆ ਵਧੀਆ ਚੀਜ਼ਾਂ ਬਣਾ ਕੇ ਖਵਾਵਾਂ ਆਪਦੇ ਘਰ ਵਾਲੇ ਨੂੰ। ਆਹ ਦੇ ਆਹ ਵਿੱਚ ਤੂੰ ਸੁੱਟਿਆ ਹੋਇਆ ਵਾ।
ਕੜਾਈ ਦੇ ਨਾਲ ਤੋਂ ਨਾਲ ਲੱਗਾ ਕੜਛੀ ਦਿਓ।
ਉਦੋਂ ਤਾਂ ਫੁੱਲ ਤੇ ਰੱਖੇ ਸੀ।
ਹੋਰ।
ਚਲੋ ਜੀ, ਹੁਣ ਇਹਨੂੰ ਆਪਾਂ ਕਮ ਸੇ ਕਮ ਦਸ ਮਿੰਟ, ਦਸ ਪੰਦਰਾਂ ਮਿੰਟ ਲੱਗ ਹੀ ਜਾਣੇ ਆ।
ਪੰਜ ਦਸ ਮਿੰਟ ਹਾਂ।
ਫੇਰ ਦੱਸਦੇ ਜੀ ਮੁੰਡੇ ਨੇ ਕਿੱਦਾਂ ਦੇ ਬਣਾਏ ਚੌਲ। ਫੇਰ ਉੱਤੇ ਪਾਵਾਂਗੇ ਆਪਾਂ ਧਨੀਆ। ਧਨੀਆ ਬਾਅਦ ਚ ਪੈਣਾ ਉਹਦੇ ਉੱਪਰ, ਕਿ ਪਾ ਦਈਏ ਪਹਿਲਾਂ ਹੀ ਧੋ ਕੇ?
ਹੂੰ। ਨਾ, ਉਦੋਂ।
ਚੱਲ ਫੇਰ ਬੰਦ ਕਰ ਦੋ। ਚਲੋ ਗਿਫਟ। ਇਹ ਛੋਟੇ ਹੁੰਦਿਆਂ ਵਾਲੇ ਕੰਮ ਇਹਨਾਂ ਦੇ ਹਜੇ ਵੀ ਜਾਰੀ ਆ। ਲੈ, ਤੈਨੂੰ ਚੇਤਾ ਤੇਰੇ ਡੈਡੀ ਨੇ ਇੱਕ ਗੱਡੀ ਤੈਨੂੰ ਬਾਹਰੋਂ ਲਿਆ ਕੇ ਦਿੱਤੀ ਸੀਗੀ, ਉਹਦੇ ਨਾਲ ਉਹਦਾ ਛੋਟਾ ਜਿਹਾ ਮਾਡਲ ਵੀ ਮਿਲਿਆ ਸੀ, ਇੰਨਾ ਕੁ ਨਿੱਕਾ ਜਿਹਾ, ਚੇਤਾ?
ਹਾਂ, ਮੈਨੂੰ ਹਜੇ ਵੀ ਉਹ ਚੇਤਾ ਨਿੱਕੀ।
ਕਾਲੇ ਰੰਗ ਦੀ ਤੇ ਉਹਦੇ ਨਾਲ ਨਹੀਂ, ਔਰੇਂਜ ਪੀਲੇ ਜਿਹੇ ਰੰਗ ਦੀ, ਤੇ ਉਹਦੇ ਨਾਲ ਇੱਕ ਛੋਟੀ ਵੀ ਸੀਗੀ। ਕਿੰਨਾ ਚਿਰ ਮੈਂ ਉਹ ਗੱਡੀ ਸਾਂਭ ਕੇ ਰੱਖੀ ਰੱਖੀ, ਬਸ ਮਾੜੀ ਜਿਹੀ ਨੇ ਸੁਰਤ ਸਾਂਭੀ ਤੇ ਗੱਡੀ ਤੋੜ ਦਿੱਤੀ।
ਉਹਨੇ ਪਰਚੀ ਕਿੱਥੋਂ ਮੰਗਾਈ ਉਹਨੇ?
ਐਮਾਜ਼ੋਨ ਤੋਂ।
ਐਮਾਜ਼ੋਨ ਤੋਂ ਉੱਥੋਂ ਵੀ ਤਾਂ ਮਿਲ ਹੀ ਜਾਂਦੀਆਂ ਜਲੰਧਰੋਂ।
ਹਾਂ।
ਉਹ ਕੀ ਕਹਿੰਦੇ ਹੁੰਦੇ ਆ, ਕੀ ਉਹਦਾ ਨਾਂ ਸੀ, ਆਪਾਂ ਉਹਨਾਂ ਦੇ ਲੈਂਦੇ ਹੁੰਦੇ ਸੀ ਟੋਏ ਸ਼ੋਪ, ਕਿਹੜੀ ਸੀ ਉਹ?
ਉਹ ਜਾਣਾ ਨਹੀਂ ਨਾ ਸੱਚ ਜ਼ਿਲ੍ਹਾ ਬਣਾਉਣਾ। ਉਹ ਉਹਦੇ ਵਿੱਚ ਆ ਰੇਣਕ ਬਾਜ਼ਾਰ 'ਚ।
ਰੇਣਕ ਬਾਜ਼ਾਰ ਚ ਇਦਾਂ ਦੀਆਂ ਉਹਨਾਂ ਦੇ ਸਾਰੀਆਂ ਹੈਗੀਆਂ।
ਹਜੇ ਵੀ ਲੋਕੇਸ਼ਨ ਚੇਤਾ।
ਮੈਂ ਵੀ ਲੈ ਕੇ ਕਰਿਆ ਉੱਥੋਂ ਲੈਂਬਰ।
ਦੇਖੀਏ, one two three. Oh my God, Mani ਬਣ ਗਏ ਤੇਰੇ ਚੌਲ। ਹਜੇ ਭਾਫ ਥੋੜਾ ਚਿਰ ਬੰਦ ਰਹਿੰਦੀ ਏ। ਮਾੜੀ ਜਿਹੀ ਉਹ ਲੱਗਦਾ ਪਾਣੀ ਹਜੇ ਮਾੜਾ ਜਿਹਾ ਘੱਟ ਧਿਆਨ ਕਰਦੀ ਏ। ਚਲੋ ਜੀ, ਫੇਰ ਦੇਖਦੇ ਹਾਂ ਜੀ ਕਿੱਦਾਂ ਦੇ ਬਣੇ ਮੁੰਡੇ ਨੇ ਚੌਲ ਬਣਾਏ। ਇੱਧਰ ਆ ਦੋਸਤ ਦੋਸਤ ਦੋਨੇ ਬੈਠੇ। ਇਹ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਹੋ ਗਏ, ਪਤਾ ਕਾਹਨਾ ਖੇਲਣ ਦੇ। ਦਿਖਾ ਆਪਣੀ ਗੱਡੀ ਆ ਵੇ। ਹੁਣ ਇਹਨਾਂ ਨੂੰ ਟਰੈਕਟਰ ਟਰਾਲੀ ਲੈ ਕੇ ਲੈਣਾ, ਅਨਬ੍ਰੇਕੇਬਲ ਟਰੈਕਟਰ ਟਰਾਲੀ। ਸਹੀ ਕਿ ਨਹੀਂ ਅਰਸ਼?
ਹੋਰ ਹੋਰ।
ਇਹਦੇ ਜਿੰਨਾ ਸ਼ਰੀਫ ਕੁੱਤਾ ਹੈਗਾ ਦੁਨੀਆ ਤੇ? ਦੇਖ ਪਗੀ, ਤੇਰੇ ਜਿੰਨਾ ਸ਼ਰੀਫ ਕੁੱਤਾ ਹੈਗਾ ਦੁਨੀਆ ਤੇ? ਕਹਿ ਹੈਗਾ, ਮੈਂ ਕਹਿ ਹੈਗਾ, ਮੈਂ ਤੈਨੂੰ ਦੱਸੂ ਪਗੀ ਕੌਣ ਆ ਉਹ। ਮਨੀ, ਪਗੀ ਜਿੰਨਾ ਸ਼ਰੀਫ ਕੁੱਤਾ ਹੈਗਾ ਦੁਨੀਆ ਤੇ?
ਕੌਣ?
ਤੂੰ ਦੱਸ ਕੌਣ ਆ?
ਮੈਂ
ਹਾਏ, ਕਿੱਡੀ ਜਲਦੀ ਉਹਨੇ ਗੈਸ ਕੀਤਾ, ਕਹਿੰਦਾ ਮੈਂ।
ਜਿੰਮੀ ਮਾਂ ਆਇਆ ਤਾਂ ਮੈਨੂੰ ਪਤਾ ਨਾ ਹੋਊਗਾ ਕਿੱਧਰ ਜਾਣਾ। ਹਾਂਜੀ।
ਬਣੇ ਵੀ ਕੱਲੇ ਕੱਲੇ ਆ। ਮੁੰਡਾ ਬਣ ਗਿਆ ਸ਼ਾਇਦ ਅੱਧ ਪਚੱਧਾ।
ਪਿਛਲੀ ਵਾਰੀ ਬਣਾਏ ਉਦੋਂ ਵੀ ਕੱਲੇ ਬਣਾਏ ਸੀ।
ਪਾਣੀ ਦਾ ਹਿਸਾਬ ਲੱਗ ਗਿਆ ਮੁੰਡੇ ਨੂੰ।
ਹੂੰ। ਜਿੰਨਾ ਤੁਸੀਂ ਕਹਿੰਦੇ ਹੋ ਤੋਂ ਅੱਧਾ ਗਲਾਸ ਘੱਟ ਪਾਓ।
ਮੈਂ ਮੈਂ ਆਪਣੇ ਹਿਸਾਬ ਨਾਲ ਬਣਾਉਂਦੀ ਨਾ, ਮੈਨੂੰ ਜਿੱਦਾਂ ਡਾਕਟਰ ਨੇ ਦੱਸਿਆ ਹੋਇਆ ਵੀ ਮੈਨੂੰ ਚਿਪਕੇ ਰਾਈਸ ਜਿਹੜੇ ਆ, ਸਟਿਕੀ ਰਾਈਸ, ਉਹ ਸਹੀ ਆ। ਜਿਨ੍ਹਾਂ ਨੂੰ ਮੈਨੂੰ ਪਚ ਜਾਂਦੇ ਜਿੱਦਾਂ ਸਟਿਕੀ ਰਾਈਸ, ਜਿੱਦਾਂ ਸੂਸ਼ੀ ਨਹੀਂ ਹੁੰਦੀ ਸੂਸ਼ੀ,
ਹੂੰ, ਉਹ ਤੁਹਾਨੂੰ ਪਚਦੇ ਸਹੀ ਆ। ਹੂੰ।
ਮੈਂ ਬਾਹਰ ਜਾ ਕੇ ਸੂਸ਼ੀ ਜ਼ਰੂਰ ਖਾਣੀ ਸੂਸ਼ੀ, ਉਹ ਬਹੁਤ ਵਧੀਆ ਚੀਜ਼ ਹੈ। ਰਾਈਸ ਰਾਈਸ ਸੂਸ਼ੀ
ਹੂੰ।
ਤੇ ਉਹ ਬਹੁਤ ਵਧੀਆ, ਮਤਲਬ ਇਦਾਂ ਦੀ ਚੀਜ਼ ਪਚ ਜਾਂਦੀ ਮੈਨੂੰ।
ਤੂੰ ਖਾਈ ਜਾਣੇ ਹੁਣੇ ਨਾ?
ਹੋਰ।
ਹੋਰ ਪਾਵਾਂ?
ਪਾ ਦੋ।
ਦੋ ਚਮਚ।
ਹੂੰ।
ਚਮਚ ਦੋ। ਇਗਨੋਰ ਕਰਿਓ ਜੀ ਸਾਡੇ ਰੰਗ ਹੋਣ ਵਾਲਾ। ਦੱਸ, ਤੇਰੇ ਯਾਰ ਨੇ ਬਣਾਏ ਆ। ਸਭ ਕੁਝ ਇਹਨੇ ਹੀ ਕੀਤਾ।
ਠੀਕ ਆ। ਲੂਣ ਘੱਟ ਆ।
ਲੂਣ ਘੱਟ ਆ, ਮਿਰਚ ਤੇਜ਼।
ਲੂਣ ਬਿਲਕੁਲ ਘੱਟ ਆ। ਤੂੰ ਤਾਂ ਕਹਿੰਦਾ ਸੀ ਮੰਮਾ ਲੋੜ ਨਹੀਂ, ਮੈਨੂੰ ਸਾਰਾ ਪਤਾ ਹੈ ਨਾ।
ਮੇਰੇ ਹਿਸਾਬ ਨਾਲ ਸਹੀ ਆ, ਉਹਦੇ ਹਿਸਾਬ ਨਾਲ ਨਹੀਂ।
ਚਲੋ ਜੀ।
ਮੈਂ ਘਰ ਦਾ ਸ਼ੈਫ ਆ ਹੋਟਲ।
ਮੇਰੇ ਤੋਂ ਪਹਿਲਾਂ ਕਹਿੰਦੇ ਕਿ ਲੂਣ ਘੱਟ ਆ।
ਮੈਂ ਕਿਹਾ ਪਾਉ- ਪਾਉਣ ਲੱਗੇ ਨੂੰ ਕਿਹਾ ਸੀ, ਮੈਂ ਕਿਹਾ ਮਨੀ ਥੋੜਾ ਲੂਣ ਘੱਟ ਲੱਗਦਾ, ਹੋਰ ਪਾ ਲਾ। ਕਹਿੰਦਾ ਨਹੀਂ, ਬਹੁਤ ਆ, ਮੈਨੂੰ ਪਤਾ, ਕਹਿੰਦਾ ਤੁਹਾਡੇ ਨਾਲੋਂ। ਓਕੇ, ਬਾਏ ਬਾਏ ਜੀ, ਫਿਰ ਮਿਲਾਂਗੇ ਨਵੇਂ ਵਲੌਗ ਦੇ ਨਾਲ। ਪਲੀਜ਼ ਸਾਡਾ ਚੈਨਲ ਹਾਈਪ ਜ਼ਰੂਰ ਕਰ ਦਿਓ, ਹਾਈਪ ਵਾਲਾ ਬਟਨ ਜਿਹੜਾ ਉਹ ਕਲਿੱਕ ਕਰ ਦਿਓ।